ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੋ ਸਿਲੰਡਰ ਨਹੀਂ
ਦੀਦੀ ਸਾਡੀ ਉਦਾਸ ਹੋ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਿਲੰਡਰ ਖਤਮ ਹੋ ਗਿਆ ਵਾ।
ਮੈਂ ਕਹਿੰਦੀ ਆ ਘੱਟ ਘੱਟ ਬਾਲੇ, ਗੱਲ ਕੀ ਆ?
ਨਹੀਂ ਸਿਲੰਡਰ ਫੇਰ ਆ। ਤੂੰ ਕਹਿਣੀ ਘੱਟ ਘੱਟ, ਮੈਂ ਘੜੀ ਪਿੱਛੋਂ ਨਾ ਕਰਕੇ ਫੇਰ ਲਾਉਣੀ ਉਹ ਫਿਰ।
ਉਹ ਵਿਚਾਰੀ ਮੰਮੀ ਏਦਾਂ ਹੀ ਕਰਦੀ।
ਸਾਡੀ ਚਾਹ ਵੀ ਅੱਧ ਵਿੱਚ ਹੀ ਰਹਿ ਗਈ ਆ। ਆਂਟੀ, ਇਹ ਇੱਕ ਬੰਦ ਕਰ ਦੇ, ਇੱਕ ਮਾਤਾ ਇੱਕ ਚੱਲਣ ਦੇ।
ਚਾਹ ਢੱਕ ਦਈਏ। ਇੱਕ ਚੱਲ ਲੈਂਦੇ, ਚਾਹ ਢੱਕ ਲੈਂਦੇ।
ਹਾਂ, ਇੱਕ ਚੱਲਣ ਦੇ ਤੇ ਇੱਕ ਬੰਦ ਕਰ ਦੇ।
ਸਾਡੀ ਚਾਹ ਨਾਲ ਵੈਰ ਆ।
ਆਹ
ਉਹ ਆਂਦਾ ਸੀ ਠੰਡ ਚ ਆਏ ਆ।
ਤੇ ਆਏ ਅਸੀਂ ਠੰਡ ਦੇ ਵਿੱਚ ਆ ਦੂਰੋਂ, ਤਾਂ ਕਰਕੇ ਫਿਰ ਅਸੀਂ ਵੀਡੀਓ ਬਣਾਉਣੀ ਹੁੰਦੀ ਆ, ਸਾਰੇ ਕੰਮ
ਚੱਲ ਬੱਚੇ ਨੂੰ ਦੇ ਨਾ।
ਮੈਂ ਚੰਗੀ ਭੁੱਖ ਬੜੀ ਖਾਣੀ ਆ ਨਾ ਆਂਟੀ, ਭੁੱਖ ਬੜੀ ਚਾਹੀਦੀ।
ਕਰਨੇ ਹੁੰਦੇ ਆ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸ਼ਹੀਦੀ ਦਿਹਾੜਿਆਂ ਵਿੱਚ ਬਹੁਤ ਜ਼ਿਆਦਾ ਸਾਰੇ ਜਣੇ ਅਨੰਦਪੁਰ ਸਾਹਿਬ ਜਿੱਦਾਂ ਕਿੱਥੇ ਆ ਦੀਦੀ ਉਹ
ਆ ਫਿਰ ਦੇ ਨਾਲ ਆ ਕੀ ਹੈ?
ਹੈ ਸਰਹੰਦ,
ਕਿੱਥੇ ਜਾਂਦੇ ਆ? ਸਰਹੰਦ, ਸਰਹੰਦ, ਸੌਰੀ, ਸਰਹੰਦ ਜਾਂਦੇ ਆ ਸਾਰੇ ਨੇ ਤੇ ਅਨੰਦਪੁਰ
ਅਨੰਦਪੁਰ ਸਾਹਿਬ ਵੀ, ਸਰਹੰਦ
ਚਮਕੌਰ,
ਸਾਹਿਬ,
ਵੀ,
ਸਰਹੰਦ।
ਚਮਕੌਰ ਸਾਹਿਬ।
ਚਮਕੌਰ।
ਹਾਂ, ਤੇ ਪਲਾਨ ਸਾਡਾ ਵੀ ਹੈਗਾ ਸੀ ਯਾਰ ਕੀ, ਤੇ ਕੁਛ ਪਰ ਥੋੜੀ ਜਿਹੀ ਮਜਬੂਰੀ ਪੈ ਗਈ, ਨਹੀਂ ਜਾਇਆ ਗਿਆ।
ਚਮਕੌਰ ਦੀ ਗੜੀ। ਬੱਚੇ ਢਿੱਲੇ ਜਿਹੇ ਹੋ ਗਏ ਆ।
ਹੈ? ਹਾਂ, ਬੱਚੇ ਥੋੜੇ ਢਿੱਲੇ ਹੋ ਗਏ ਤਾਂ ਕਰਕੇ ਥੋੜਾ ਜਿਹਾ
ਬੱਚੇ ਢਿੱਲੇ ਜਿਹੇ।
ਪਲਾਨ ਕਿਆ ਫੇਲ ਹੋ ਗਿਆ ਵਾ।
ਹਾਂ ਪਲਾਨ ਫੇਲ ਹੋ ਗਿਆ, ਫੇਲ ਹੋ ਗਿਆ।
ਫਲਾਣਾ ਹੀ ਫੇਲ ਹੋ ਗਿਆ। ਅਸ਼ੂ ਕਾਫੀ ਜ਼ਿਆਦਾ
ਤੇ ਜਾਵਾਂਗੇ ਜ਼ਰੂਰ, ਜਾਣਾ ਵਾ, ਜਾਵਾਂਗੇ ਜ਼ਰੂਰ, ਪਰ ਹੁਣ ਥੋੜਾ
ਜਾਣਾ ਵਾ।
ਆ ਸਿਲੰਡਰ ਤੇ ਦੋ ਪਏ ਤੇਰੇ।
ਜਿਹਾ ਨੈਕਸਟ ਮੰਥ ਜਾਵਾਂਗੇ, ਕੋਈ ਗੱਲ ਨਹੀਂ ਆ।
ਉਹ ਖਾਲੀ ਆ ਆਂਟੀ, ਉਹ ਇੰਡੀਅਨ ਦਾ ਵਾ ਨਾ, ਉਹ ਨਹੀਂ ਨਾ
ਹਾਂ,
ਹੂੰ ਹੂੰ
ਆਪਾਂ ਭਰਾਇਆ, ਉਹ ਉਹਨਾਂ ਨੂੰ ਦੇਣਾ ਸੀ।
ਅੱਛਾ,
ਸਾਡਾ ਹੈਗਾ ਐਚਪੀ ਦਾ, ਐਚਪੀ ਦੇ ਸਾਡੇ ਦੋਵੇਂ, ਤੇ ਫਿਰ ਹੁਣ ਇਹ ਕੰਮ ਖਰਾਬ ਹੋਇਆ ਨਾ।
ਤੁਹਾਡੇ ਐਚਪੀ ਦੇ ਦੋਵੇਂ?
ਠੀਕ ਆ।
ਹੂੰ, ਕੋਈ ਗੱਲ ਨਹੀਂ ਆ।
ਮੰਮੀ ਏਦਾਂ ਕਰਕੇ ਬਹਿ ਗਈ ਹੋਵੇ ਹੱਥ ਧਰ ਕੇ।
ਮੰਮੀ ਤੇ ਮੈਂ ਘੜੀ ਕੁ ਪਿੱਛੋਂ ਆਖਾਂ ਹੈ ਤਾਂ ਕੀ ਕਰਦਾ, ਐਉਂ ਕਰਾਂ ਉੱਥੇ ਲਾਵਾਂ, ਹਾਏ ਫੇਰ ਮੈਨੂੰ ਉੱਧਰ ਪਤਾ ਲੱਗਾ, ਮੈਂ ਕਿਹਾ ਇਹ ਘੱਟ ਹੀ ਉਹ ਚੱਲਣ ਲੱਗ ਪਿਆ ਜੀ।
ਤੁਸੀਂ ਸਾਰੇ ਸਾਡੇ ਵੀਡੀਓ ਨੂੰ ਵੇਖਿਆ ਹੋਊਗਾ, ਵੀਡੀਓ 'ਚ ਰੋਲ ਬੜੇ ਘੈਂਟ ਕਰੀਦੇ, ਤੇ ਬਾਕੀ ਆੜੇ ਆ ਨਾ, ਇਹ ਸ਼ੁਗਲ ਮੇਲੇ ਵੱਖਰੇ ਹੁੰਦੇ ਸਾਡੇ।
ਆਹੋ ਤੇ
ਇਹ ਤਾਂ
ਆਹੋ, ਇਹ ਸ਼ੁਗਲ ਮੇਲੇ ਵੱਖਰੇ ਚੱਲਦੇ ਸਾਡੇ।
ਇਹ ਇਹਨਾਂ ਦੇ ਨਾਲ ਹੀ ਤੁਰਿਆ ਫਿਰਦਾ ਬੰਦਾ ਸ਼ੁਕਰ ਮੇਲਿਆਂ ਨਾਲ।
ਬਾਕੀ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਵਾ ਵੀ ਤੁਸੀਂ ਜਿਹੜਾ ਸਾਡਾ ਧੀ ਨੇ ਫੇਰਿਆ ਆਸਾਂ ਤੇ ਪਾਣੀ ਜਿਹੜਾ ਵਾ, ਉਹ ਵੀਡੀਓ ਨੂੰ ਬੜਾ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਡੀ ਵੀਡੀਓ ਨੂੰ, ਬਹੁਤ ਵਧੀਆ ਵੀਡੀਓ ਚੱਲੀ।
ਬੜੀ ਵਧੀਆ ਚੱਲੀ।
ਬਾਕੀ ਅਸੀਂ ਸਾਰਿਆਂ ਦੇ ਨਾਂ ਨਹੀਂ ਲੈ ਸਕਦੇ ਕਮੈਂਟ ਦੇ ਵਿੱਚ, ਜਿੱਦਾਂ ਮਤਲਬ ਹੁਣ ਯਾਦ ਨਹੀਂ ਰਹਿੰਦਾ ਇੰਨਾ, ਪਰ ਬਹੁਤ ਸੋਹਣੇ ਸੋਹਣੇ ਕਮੈਂਟ, ਬਹੁਤ ਸਾਨੂੰ ਐਪਰੀਸ਼ੀਏਟ ਕੀਤਾ ਸਾਨੂੰ ਵੀ ਤੁਸੀਂ ਵੀਡੀਓ ਬਹੁਤ ਵਧੀਆ ਬਣਾਉਂਦੇ ਆ, ਹਜੇ ਵੀ ਵਧੀਆ ਆਉਂਦੇ ਵੀਡੀਓ।
ਆਂਟੀ, ਕਮੈਂਟ ਤੇ ਹਜੇ ਵੀ ਵਧੀਆ ਆਉਂਦੇ ਆ, ਜਿਹੜਾ ਜਿਹੜਾ ਵੇਂਦਾ ਵਾ ਉਹ ਕਮੈਂਟ ਵਧੀਆ ਕਰਦਾ।
ਫਿਰ ਉਸ ਤੋਂ ਬਾਅਦ ਆਪਾਂ ਹੁਣ ਸਟਾਰਟ ਕੀਤੀ ਹੈ ਨਵੀਂ ਵੀਡੀਓ, ਕਲੰਕ ਕਲਯੁਗੀ ਰਿਸ਼ਤੇ, ਕਲਯੁਗੀ ਰਿਸ਼ਤੇ, ਕਲੰਕ ਕਲਯੁਗੀ ਰਿਸ਼ਤੇ।
ਕਲਯੁਗ ਰਿਸ਼ਤੇ, ਮੈਨੂੰ ਟਾਈਟਲ ਹੀ ਭੁੱਲ ਜਾਂਦਾ ਦੀਦੀ।
ਲੰਮਾ ਨਾ।
ਹਾਂ,
ਹਾਂ, ਥੋੜਾ ਲੰਮਾ ਟਾਈਟਲ ਵਾ, ਤੇ ਵੀਡੀਓ ਇਹ ਵੀ ਬੜੀ ਸੋਹਣੀ ਬਹੁਤ ਬਣ ਰਹੀ ਹੈ, ਬੜੀ ਸੋਹਣੀ ਬਣ ਰਹੀ ਹੈ ਵੀਡੀਓ।
ਅੱਗੇ ਅੱਗੇ ਬਹੁਤ ਵਧੀਆ ਟਵਿਸਟ ਇਹਦੇ ਵਿੱਚ ਆਉਣ ਵਾਲਾ।
ਅੱਜ ਤੱਕ ਨਾ ਸਾਡਾ ਜਿੰਨੇ ਵੀ ਟਾਈਟਲ ਆਪਾਂ ਆਪਣੀ ਵੀਡੀਓ ਤੇ ਰੱਖਦੇ ਆ ਨਾ, ਇੰਨੇ ਕੀ ਹੁੰਦੇ, ਇੰਨੇ ਕੁ ਪੈਕੇਟ ਚ ਆ ਜਾਂਦੇ ਆ।
ਹਾਂ, ਪੈਟਰਨ ਚ ਆ ਜਾਂਦੇ ਆ।
ਵਿਚੋਲਾ ਹੋ ਗਈ, ਵਿਤਕਰਾ ਹੋ ਗਈ, ਕਪੱਤੀ ਨਨਾਣ ਹੋ ਗਈ, ਸਾਰੇ ਛੋਟੇ ਛੋਟੇ ਟਾਈਟਲ ਆ, ਕਿ ਇਹਦਾ ਵੱਡਾ ਨਹੀਂ।
ਹਾਂ
ਮੈਂ ਨਾ ਵਿਚੋਲਾ ਵੀਡੀਓ ਜਦੋਂ ਆਪਾਂ ਸ਼ੁਰੂ ਕੀਤੀ ਨਾ, ਮੈਂ ਰਘਬੀਰ ਨੂੰ ਆਖਿਆ ਵਿਚੋਲੇ ਦੇ ਨਾਲ ਨਾ ਲਿਖਣਾ ਵਾ ਵਿਚੋਲਾ ਵਿੱਚ ਓਲਾ ਨਹੀਂ, ਇੰਨਾ ਕੀ ਰੱਖਣਾ ਵਾ, ਉਹ ਉਹਨਾਂ ਦੀ ਇੱਕੋ ਥਾਂ ਸੂਈ ਟਿਕ ਜਾਂਦੀ ਆ, ਇੰਨਾ ਕੀ ਰੱਖਣਾ ਵਾ, ਉਹਨਾਂ ਨੇ ਇੰਨਾ ਕੀ ਰੱਖਿਆ ਸੀ।
ਹਾਂ ਹਾਂ, ਕੱਲੇ ਟਾਈਟਲ ਛੋਟਾ ਆ,
ਉਰੇ ਲੈ ਇਹਨੂੰ ਖਿੱਚ ਕੇ।
ਟਾਈਟਲ ਛੋਟੇ ਰੱਖਦੇ ਵੈਸੇ ਭਾਜੀ, ਮੈਂ ਵੇਖਿਆ ਵਾ।
ਕਈ ਕਿਸੇ ਵੀਡੀਓ ਦਾ ਟਾਈਟਲ ਵੱਡਾ ਹੈ ਨਹੀਂਗਾ, ਸਿਰਫ ਅਸੀਂ ਸਿਰਫ ਰੱਖਿਆ ਸੀ ਜਿਹੜਾ ਧੀ ਨੇ ਫੇਰਿਆ ਆਸਾਂ ਤੇ ਪਾਣੀ, ਉਹ ਵੀ ਤੁਸੀਂ ਦੱਸਿਆ ਸੀ ਟਾਈਟਲ ਮੈਨੂੰ।
ਹਾਂ।
ਹਾਂ, ਮੈਂ ਟਾਈਟਲ ਕੁਝ ਹੋਰ ਰੱਖ ਰਿਹਾ ਸੀ, ਮੈਨੂੰ ਯਾਦ ਨਹੀਂ ਹੈਗਾ।
ਆਪਾਂ ਕੁਝ ਹੋਰ ਰੱਖਿਆ ਸੀ, ਰੱਖਿਆ ਧੀ ਤੇ ਹੀ, ਬਟ ਥੋੜਾ ਜਿਹਾ ਚੇਂਜ ਸੀ।
ਹਾਂ, ਥੋੜਾ ਅਲੱਗ ਸੀ।
ਪਤਾ ਨਹੀਂ ਕੀ ਰੱਖਿਆ ਸੀ।
ਧੀ ਨੇ ਕਲਛਣੀ ਧੀ, ਹਾਂ,
ਕਲਸ਼ਣੀ ਕੀ ਕੀ।
ਹਾਂ, ਏਦਾਂ
ਬਲਛਣੀ ਧੀ, ਪਤਾ ਨਹੀਂ ਕਲਛਣੀ ਧੀ, ਇਦਾਂ ਕਰਕੇ ਨਾਂ ਰੱਖਿਆ ਸੀ।
ਆ ਵੇਖ ਲੋ, ਚਾਹ ਕਿੰਨੀ ਸੋਹਣੀ ਲੱਗੀ।
ਤੇ ਸੋਚਿਆ ਸੀ ਤੇ ਮੁੜ ਕੇ ਫਿਰ ਦੀਦੀ ਕਹਿੰਦੇ ਵੀ ਨਹੀਂ, ਇਹ ਨਹੀਂ ਵਧੀਆ ਲੱਗਣਾ, ਇਹ ਬਲਜੀਤ ਜੀ ਨੇ ਨਾਂ ਰੱਖਿਆ ਸੀ। ਤੇ ਵੀਡੀਓ ਵੀ ਬਹੁਤ ਵਧੀਆ ਚੱਲੀ ਸਾਡੀ, ਉਹਦੀ ਵੀਡੀਓ ਵੀ ਬੜੀ ਜ਼ਬਰਦਸਤ ਚੱਲੀ, ਬਹੁਤ ਰਿਸਪੌਂਸ ਤੁਸੀਂ ਸਾਰਿਆਂ ਨੇ ਦਿੱਤਾ ਉਹ ਵੀਡੀਓ ਨੂੰ। ਤੇ ਆਹ ਹੁਣ ਜਿਹੜੀ ਵੀਡੀਓ ਵਾ, ਇਹ ਵੀ ਮਤਲਬ ਇਹਦੇ ਵਿੱਚ ਵੀ ਬੜਾ ਸੋਚ ਸਮਝ ਕੇ ਵੀਡੀਓ ਬਣਾ ਰਹੇ ਆ, ਬਹੁਤ ਜ਼ਿਆਦਾ ਮਿਹਨਤ ਬੜੀ ਲੱਗ ਰਹੀ ਆ ਸਾਰਿਆਂ ਦੀ। ਤੇ ਸਾਰੇ ਵੱਖਰੇ ਵੱਖਰੇ, ਤੁਸੀਂ ਸਾਰਿਆਂ ਨੇ ਪਿਆਰ ਦਿਓ ਇਹ ਵੀਡੀਓ ਨੂੰ, ਇਹ ਵੀਡੀਓ ਨੂੰ ਵੇਖਿਆ ਕਰੋ ਤੁਸੀਂ ਸਾਰਿਆਂ ਨੇ।
ਹਾਏ, ਮੇਰਾ ਘਰ ਵਾਲਾ ਗੱਲਾਂ ਕਰਨ ਲੱਗ ਗਿਆ ਜਾ ਕਿਤੇ।
ਅੱਗੇ ਅੱਗੇ ਹੁਣ ਤੁਹਾਨੂੰ ਢਿੱਲੀ ਲੱਗੀ ਸੀ, ਅੱਗੇ ਅੱਗੇ ਬਹੁਤ ਵਧੀਆ ਇਹਦੇ ਵਿੱਚ ਮਤਲਬ ਮੋੜ ਆ।
ਹਾਂ, ਸ਼ੁਰੂਆਤੀ 'ਚ ਹਰ ਵੀਡੀਓ ਸ਼ੁਰੂਆਤੀ ਜਿਹੜਾ ਹੁੰਦਾ ਨਾ, ਉਹ ਮਤਲਬ ਅਸੀਂ ਸ਼ੁਰੂ ਤੋਂ ਸ਼ੁਰੂਆਤ ਕਰਦੇ ਹਾਂ ਵੀਡੀਓ ਨੂੰ, ਹੈ ਕਿ ਨਹੀਂ? ਮਤਲਬ ਜਿੱਦਾਂ ਨਾਰਮਲ ਤਰੀਕੇ ਦੇ ਨਾਲ ਘਰ ਦੇ ਵਿੱਚ ਜੋ ਹੁੰਦਾ ਆ ਹਲਕੇ ਹਲਕੇ, ਤੇ ਫਿਰ ਉਹ ਤੋਂ ਗਾੜੀ ਜਿਹੜਾ ਵਾ ਉਹ ਬਾਅਦ ਚ ਲੱਗਦੇ ਸਾਰੀ ਜੀ ਵੀਡੀਓ ਦੇ ਵਿੱਚ, ਵਧੀਆ ਬਾਅਦ ਚ ਲੱਗਦੀ ਵੀਡੀਓ।
ਹਾਂ ਹਾਂ, ਨਵੇਂ ਨਵੇਂ ਟਵਿਸਟ ਵਿੱਚ ਆਉਂਦੇ ਆ, ਮੋੜ ਆਉਂਦੇ ਆ, ਬੜਾ ਹੈ ਵੀ ਸਟੋਰੀ ਵੀ ਵਧੀਆ ਵਾ, ਅੱਗੇ ਅੱਗੇ ਚੱਲ ਕੇ ਤੇ ਹੋਰ ਪਤਾ ਲੱਗਣਾ ਕਿੰਨੀ ਵਧੀਆ ਸਟੋਰੀ ਆ।
ਟਵਿਸਟ, ਹਾਂ, ਕਿੰਨੀ ਵਧੀਆ ਸਟੋਰੀ ਹੈਗੀ ਆ। ਇਹ ਸਟੋਰੀ ਨੂੰ ਤੁਸੀਂ ਪਿਆਰ ਦਿਓ ਸਾਰਿਆਂ ਨੇ, ਫਿਰ ਆਪੇ ਹੀ ਪਤਾ ਲੱਗ ਜਾਣਾ ਤੁਹਾਨੂੰ ਵੀ ਸਟੋਰੀ ਕਿੱਦਾਂ ਦਾ
ਘਰਾਂ ਨਾਲ ਜੁੜਦੀ ਮਿਲਦੀ ਹੋਈ ਸਟੋਰੀ ਆ।
ਆ। ਜਦੋਂ ਵਿਤਕਰਾ ਸਟਾਰਟ ਕੀਤੀ ਸੀ ਆਪਾਂ, ਵਿਤਕਰਾ ਵੀ ਸਟਾਰਟਿੰਗ ਵਿੱਚ ਵੀ ਨਾਰਮਲ ਜਿਹੇ ਸੀਨ ਪਾਏ ਸੀ ਸਭ ਤੋਂ ਪਹਿਲਾਂ, ਨਾਰਮਲ ਸੀਨ ਹੀ, ਫਿਰ ਮੁੜ ਕੇ ਬਾਅਦ ਚ ਜਿਹੜਾ ਟਵਿਸਟ ਜਿਹੜੇ ਬਾਅਦ ਚ ਆਏ ਆ,
ਚਾਹ ਪੀ ਲਈਏ ਫਿਰ ਅਸੀਂ ਤੇ ਇਹਨਾਂ ਦਾ ਉਹਨਾਂ ਦਾ ਨਹੀਂ
ਇਹ ਕੁਝ ਜ਼ਿਆਦਾ ਹੀ ਵਧੀਆ ਹੀ।
ਇਹ ਤੇ ਟਵਿਸਟ ਆਏ ਵੱਖਰੇ ਆ ਉਹਦੇ ਤੇ।
ਨਾ ਸਰਨਾ ਇੰਨੀ ਘੁੱਟ
ਹਾਂ,
ਆ ਭਾਈ ਦੇ ਅਸੀਂ ਲੱਤਾਂ ਵੀ ਖਿਲਾਰੀਆਂ ਵਾ, ਭਾਈ ਨੂੰ ਗੋਡੇ ਵੀ ਲੱਤ ਤੇ ਵੀ ਸੱਟ ਲਾਈ ਸੀ ਐ ਗੁਰਮੀਤ ਨੂੰ, ਉਹ ਤੋਂ ਬਾਅਦ ਉੱਤੇ ਛੱਡ ਕੇ ਆਏ।
ਉਧਰ ਤੇ ਨਹੀਂ ਕਿਤੇ ਜਾਂਦੇ। ਹਾਂ, ਉਹਦੇ ਕਿਹੜਾ ਸਰਨਾ ਰੱਖਿਆ।
ਕਿੰਨੇ ਟਵਿਸਟ ਆਪਾਂ ਲਿਆਂਦੇ ਵੀਡੀਓ ਵਿੱਚ ਉਹ ਵੀ, ਤੇ ਵੀਡੀਓ ਵਧੀਆ ਬਣੀ, ਵੀਡੀਓ ਬਹੁਤ ਘੈਂਟ ਆ।
ਸੱਟ ਜ਼ਿਆਦਾ ਹੀ ਲੱਗ ਗਈ
ਆਹ
ਕਿਹੜੀ ਕਿਹੜੀ ਵਾਲਾ?
ਵਿਤਕਰਾ, ਸੱਟ ਜ਼ਿਆਦਾ ਹੀ।
ਵਿਤਕਰੇ ਵਿੱਚ,
ਵਿਤਕਰੇ ਵਿੱਚ ਫਿਰ ਹੁਣ ਵਿੱਚ ਵੱਡਾ ਬੰਦਾ ਡਿਆ ਨਾ ਲਿਖ ਕੇ ਦੇਣ ਡਿਆ ਵਾ ਸਟੋਰੀ ਨੂੰ, ਉਹਦਾ ਸਾਰੀ ਕਾਰਸਤਾਨੀ ਹੈ।
ਹਾਂ ਹਾਂ, ਕਾਰਸਤਾਨੀ ਸਾਰੀ ਇਹਦੇ ਵਿੱਚ। ਹਾਂ,
ਭਾਵੇਂ ਉਹ ਹੈ ਕੁੜੀ ਆ, ਹੈ ਭਾਵੇਂ ਹਾਈਟ ਉਹਦੀ ਛੋਟੀ, ਪਰ ਦਿਮਾਗ ਬੜਾ ਵੱਡਾ।
ਬਹੁਤ ਜ਼ਿਆਦਾ ਦਿਮਾਗ ਕੁਝ ਬਹੁਤ ਜ਼ਿਆਦਾ ਹੈ। ਫਿਰ ਉਹ ਸਟੋਰੀ ਜਿਹੜੀ ਕ੍ਰੀਏਟ ਕਰਦੀ ਹੈ ਨਾ, ਉਸ ਹਿਸਾਬ ਨਾਲ ਮੇਰੇ ਹਿਸਾਬ ਨਾਲ ਕਰ ਵੀ ਨਹੀਂ ਸਕਦਾ ਕੋਈ।
ਹਾਂ, ਮੈਂ ਕਹਿੰਦੀ ਸਲਾਮ ਆ ਉਹਨੂੰ।
ਹਾਂ ਹਾਂ, ਬਹੁਤ ਜ਼ਿਆਦਾ ਦਿਮਾਗ ਨੂੰ, ਬਹੁਤ ਜ਼ਿਆਦਾ।
ਨਹੀਂ, ਬਹੁਤ ਵਧੀਆ ਸਟੋਰੀਆਂ ਲਿਖਣ ਡਿਆ ਆ।
ਤੇ ਜਿਹੜੀ
ਮੈਂ ਕਹਿੰਦੀ ਵੀ ਇੰਨੇ ਪਾਸੇ ਦਿਮਾਗ ਘੁਮਾਉਣਾ, ਸਾਡੀ ਕੋਈ ਇੱਕ ਇੱਕ ਸਟੋਰੀ ਉਹ ਗਾਂਹ ਗਾਂਹ ਕ੍ਰੀਏਟ ਨਹੀਂ ਹੁੰਦੀ।
ਜਿਹੜੀ ਚੀਜ਼ ਨਹੀਂ ਨਾ
ਕ੍ਰੀਏਟ ਨਹੀਂ ਹੁੰਦੀ।
ਹਾਂ,
ਹਾਂ ਹਾਂ,
ਪਤਾ ਐ ਸਾਨੂੰ ਪਸੰਦ ਆਉਂਦੀ, ਉਹ ਚੀਜ਼ ਨੂੰ ਕਹਿੰਦੀ ਮੈਂ ਆਪੇ ਮੋੜ ਦੇ ਲੈਣੀ ਆ, ਆਪੇ ਮੋੜ ਦੇ ਦੂੰਗੀ।
ਮੋੜ ਦੇ ਦਿੰਦੀ ਆਪੇ, ਕੋਈ ਗੱਲ ਨਹੀਂ। ਹਾਂ, ਆਪਣੇ ਵਾਲੀ ਵੀ ਸਟੋਰੀ, ਆਪਣੇ ਵਾਲੀ ਜਿਹੜੀ ਸਟੋਰੀ ਆ ਕਲੰਕ ਕਲਯੁਗੀ ਰਿਸ਼ਤੇ, ਉਹ ਵੀ ਉਹੀ ਦੇ ਰਹੀ ਆ ਸਾਰੀ।
ਜਿੱਦਾਂ ਨਹੀਂ ਜਿੱਦਾਂ ਜਿੱਦਾਂ ਹਾਂ,
ਚੁੱਪ ਕਰ ਜੋ। ਸਿਲੰਡਰ ਨੂੰ ਮੈਂ ਕਿਹਾ, ਮੈਂ ਬਾਊ ਮਿੰਟ 5 ਚੱਲ ਜਾ।
ਅੱਛਾ, ਆਂਟੀ ਆਂਟੀ ਸਾਡਾ ਸਿਲੰਡਰ ਮੁੱਕ ਗਿਆ ਵਾ ਤੇ ਆਂਟੀ ਤਰਲੇ ਮਾਰਨ ਦੇ ਸਿਲੰਡਰ ਤੇ ਵੀ ਬਹੁ ਸਿਲੰਡਰ ਚੱਲ ਜਾ ਥੋੜਾ ਜਿਹਾ।
ਤਰਲੀ ਦਾ ਆਂਟੀ ਹੁਣ ਦੱਬ ਲੈਣੀ ਉਹ ਚਾਹ ਪੀ ਕੇ ਗੁਜ਼ਾਰਾ ਕਰ ਲੈਣੀ ਫਿਰ।
ਮੈਂ ਬਾਊ ਤੂੰ ਏਦਾਂ ਕਰ, ਨਹੀਂ ਰੋਟੀ ਖਾਣੀ ਤੇ
ਆਹੋ ਬਹੁ ਥੋੜਾ ਸਿਲੰਡਰ ਚੱਲ ਜਾ, ਕੋਈ ਗੱਲ ਨਹੀਂ, ਹੁਣ ਤੂੰ ਥੋੜਾ ਜਿਹਾ ਕੱਢ ਜਾ ਟਾਈਮ ਬਸ, ਫਿਰ ਕੋਈ ਚੱਕਰ ਨਹੀਂ ਹੈਗਾ।
ਨਹੀਂ, ਚਾਹ ਫਿਰ ਮੈਨੂੰ ਘੁੱਟ ਕੇ
ਇੱਕ ਆਪਣੇ ਆਉਣੇ ਅੱਜ ਪ੍ਰਾਹੁਣੇ, ਬਲਜੀਤ ਦੀ ਦੇ ਸਿਸਟਰ ਆਉਣੇ ਆ।
ਆਹੋ ਦੀਦੀ, ਤੁਹਾਡਾ ਮੀਆਂ ਕਿੱਥੇ ਗਿਆ ਵਾ?
ਮੀਆਂ ਸਿਲੰਡਰ ਲੈਣ ਗਿਆ ਸੀ ਤੇ ਮੀਆਂ ਦਾ ਗੱਲੀ ਪਿਆ।
ਸਿਸਟਰ ਦੀ ਸਿਸਟਰ ਆਉਣੇ ਤੁਹਾਡੇ?
ਘਰ ਲੱਗ ਗਿਆ
ਹਾਂ, ਬਲਜੀਤ ਦੇ ਸਿਸਟਰ ਆਉਣੇ ਅੱਜ।
ਮੇਰੀ ਭੈਣ ਨੇ ਆਉਣਾ ਵਾ ਤੇ ਆਪਣਾ ਬੱਚਾ ਲੈ ਕੇ ਪਹਿਲੀ ਵਾਰ ਇੱਥੇ, ਮਤਲਬ ਬੇਟਾ ਹੋਇਆ ਉਹਦੇ ਘਰੇ।
ਓ ਓਕੇ।
ਹਾਂ।
ਫੇਰ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਪਹਿਲੀ ਵਾਰੀ ਭਣੇਵਾਂ ਆਉਂਦੇ ਆ।
ਆਹੋ, ਮੇਰੇ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਬਈ।
ਹੋਰ ਕੀ।
ਉਹਨਾਂ ਲੱਡੂ ਲੈ ਕੇ ਆਉਣੇ ਆ।
ਠੀਕ ਹੈ।
ਭਾਜੀ।
ਸੱਚੀ।
ਅੱਛਾ, ਇਹ ਤਾਂ ਵਧਾਈ ਬਣੀ ਹੁਣ।
ਆਹੋ, ਅੱਜ ਭਾਜੀ ਆਉਣੀ ਆ। ਆਹਾਂ।
ਮਣੀ, ਕੱਲ ਨੂੰ ਲੱਡੂ ਖਾਵਾਂਗੇ।
ਹਾਂ।
ਹਾਂ, ਲੱਡੂ ਕਿਹੜੇ ਨੇ ਆ? ਦੂਜੇ ਕੀ ਉਹਨੂੰ ਕਹਿੰਦੇ ਹੁੰਦੇ ਆ?
ਪਰ ਅਸੀਂ ਤਾਂ ਅੱਜ ਹੀ ਖਾ ਕੇ ਜਾ।
ਪਤਾ ਨਹੀਂ ਹੁਣ ਕਿਹੜੇ ਲੈ ਕੇ ਆਉਂਦੀ ਆ।
ਅੱਛਾ, ਹਾਲੀ ਕੋਈ ਪਤਾ ਨਹੀਂ ਹੈਗਾ।
ਨਹੀਂ, ਹਜੇ ਨਹੀਂ ਮੈਨੂੰ ਪਤਾ।
ਮੈਂ ਕਿਹਾ ਅਸੀਂ ਤਾਂ ਅੱਜ ਹੀ ਖਾ ਕੇ
ਓ ਹੋ ਹੋ।
ਜੇ ਤੇ ਬੂੰਦੀ ਵਾਲੇ ਲਿਆਊ ਫਿਰ ਤੇ ਵਧੀਆ।
ਜਾਵਾਂਗੇ।
ਹਾਂ ਹਾਂ।
ਵਧੀਆ ਵਧੀਆ ਫਿਰ ਤੇ।
ਤੇ ਉਹ ਜਿਹੜੇ ਮੈਂ ਵੇਸਣ ਕਿਹੜੇ ਮੋਤੀਚੂਰ ਦੇ?
ਤੂੰ ਕਹਿ ਦੇਣਾ ਸੀ ਨਾ ਟੁਕੜੇ ਦੇ ਵੇਸਣ ਦੇ ਤਾਂ ਨਹੀਂ ਕਹਿ ਨਹੀਂ ਜਾਂਦਾ ਵਾ, ਉਹ ਗਿੱਲੇ ਗਿੱਲੇ ਨਾ ਪਕਾਈ।
ਯਾਰ ਉਹ ਤੇ ਟੇਸਟੀ।
ਸਵਾਦ ਸਵਾਦ ਲੱਗਦੇ ਆ
ਨਹੀਂ, ਉਹ ਸਗੋਂ ਸਵਾਦ ਹੁੰਦੇ ਆ।
ਹਾਏ ਮੰਮੀ, ਕੀ ਹੋ ਗਿਆ ਈ?
ਉਹ।
ਉਹ ਤੇ ਟੇਸਟੀ ਆ।
ਮੇਰੇ ਸਭ ਤੋਂ ਫੇਵਰੇਟ ਜਿਹੜੇ ਆ ਨਾ, ਉਹ ਮੁੱਠ ਲੱਡੂ ਆ।
ਹੈਂ?
ਮੁੱਠ ਲੱਡੂ ਜਿਹੜੇ ਬਣਾਉਂਦੇ ਆ ਨਾ, ਕੀ ਕਹਿੰਦੇ ਹੁੰਦੇ ਉਹਨੂੰ?
ਹਾਂ, ਮੁੱਠ ਲੱਡੂ ਹੀ ਗੋਂਦਵੇਂ।
ਮੁੱਠ ਲੱਡੂ ਹੀ ਕਹਿੰਦੇ ਆ ਜੀ ਨਾ, ਗੋਂਦਵੇ ਲੱਡੂ ਜਿਹਨਾਂ ਨੂੰ ਕਹਿੰਦੇ ਆ ਉਹਨਾਂ ਦੇ। ਆ ਲਓ ਜੀ, ਭਾਜੀ ਹੋਣੀ ਆ ਗਏ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਕੀ ਹਾਲ ਚਾਲ ਨੇ?
ਮਿਲਿਆ ਨੀ ਸਿਲੰਡਰ?
ਪਾਸ ਹੋ ਸਿਲੰਡਰ ਵਾਲਾ ਫੋਨ ਡਿਆ, ਆਂਦਾ ਮੈਂ ਇੱਕ ਮਿੰਟ ਦੱਸਦਾ ਵਾਂ, ਤੇ ਏਜੰਸੀ ਵਾਲੇ ਨੂੰ ਫੋਨ ਕੀਤਾ,
ਤੇ ਸਿਲੰਡਰ ਮਿਲਿਆ ਭਾਜੀ?
ਹੈਂ?
ਪੌਣੇ ਡੇਢ ਘੰਟੇ ਤੱਕ ਗੱਡੀ ਆ ਜੂਗੀ, ਜਿੰਨੇ ਮਰਜ਼ੀ ਲਵਾ ਲੈ।
ਤੇ ਪਰ ਨਹੀਂ ਨਾ ਹੁਣ ਸਾਨੂੰ ਪਹਿਲਾਂ ਲੋੜ।
ਓਏ ਹੁਣ ਹਰਦੇਵ ਨੂੰ ਕੀਤਾ ਫੋਨ, ਉਹਦੀ ਘਰ
ਹਾਂ।
ਚਾਹ ਪੀਣੀ?
ਦੀ ਨੂੰ ਕਰਾਉਣੀ ਗੱਲ, ਜੇ ਪਹਿਲੋ ਤੇ ਪੀ ਲਾਂਗੇ,
ਚਾਹ।
ਆਂਟੀ ਰੋਟੀ ਨਹੀਂ ਗੀ ਪੱਕਣੀ, ਮੈਂ ਚਾਹ
ਜੇ ਨਹੀਂ ਪੱਕਣੀ ਉਧਰ ਲਾ ਲਓ ਚਾਚੀ ਉਹਨਾਂ ਵੱਲ।
ਆਂਟੀ ਉੱਧਰ ਲੈ ਗਈ ਆ।
ਚਲੋ ਜੀ ਭਾਜੀ, ਰੋਟੀ ਨਹੀਂ ਮਿਲਣੀ ਤੁਹਾਨੂੰ। ਅੱਗੇ ਭਾਜੀ ਨੇ ਪਹਿਲਾਂ ਹੀ ਖਾ ਲਈ।
ਆਪਾਂ ਖਾ ਲਈ ਆ।
ਚਾਹ ਦੀ ਹੋਰ ਗੱਲ ਆ।
ਰੋਟੀ ਕਿੱਦਾਂ ਪੱਕ ਜਾਣੀ ਆ?
ਕਿ ਆਪਾਂ ਪਹਿਲਾਂ ਹੀ ਖਾ ਲਈ ਆ, ਸਾਡੇ ਵੱਲੋਂ ਭਾਵੇਂ ਕਿਸੇ ਨੂੰ ਮਿਲੇ ਭਾਵੇਂ ਨਾ ਮਿਲੇ।
ਲਾ ਦੋ, ਆਹ ਲਾ ਦੋ।
ਮੰਮੀ, ਚਾਹ ਦੀ ਯਾਰ ਹੋਰ ਗੱਲ ਆ, ਉਹਨੂੰ ਮੱਠਾ ਮੱਠਾ ਸੇਕ ਪੈਂਦਾ ਰਿਹਾ ਤੇ ਰੋਟੀ ਔਖੀ।
ਕਾਕੀ ਨੂੰ ਮੈਂ ਘਲਾਇਆ ਕੀਤੋ ਘਰ, ਜੇ ਉਹਨਾਂ ਉਧਰ ਭਰਿਆ ਉਧਰ ਚੁੱਕ ਕੇ ਲੈ ਆਉਂਦੇ ਉਹਨੂੰ,
ਯਾਰ ਫਿਰ ਇਹਨਾਂ ਨੂੰ ਬਾਅਦ ਚ ਮੈਂ ਦੋ
ਠੀਕ ਹੈ, ਠੀਕ ਹੈ, ਠੀਕ ਹੈ।
ਗੱਡੀ ਦੇ ਦਿੰਦੇ ਉਹਨਾਂ ਘਰੋਂ।
ਹਲਾ ਮਾੜਾ ਜਿਹਾ ਹਲਾ ਉਹਨੂੰ, ਸਿਲੰਡਰ ਨੂੰ ਹਲਾ, ਰੋਟੀ ਸੇਕ ਦੇ।
ਪੁੱਠਾ ਕਰ ਲਓ ਨਹੀਂ ਤੇ।
ਨਾ ਨਾ, ਤੇ ਮੈਂ ਫਿਰ ਖਰਾਬ ਹੋਣੀ।
ਪੁੱਠੇ ਨਾਲ ਕਹੋ ਕਚਰਾ ਆ ਜਾਂਦਾ ਵਾ।
ਆ ਵੇਖ ਲਾ, ਆ ਵੇਖ ਲਾ, ਆ ਵੇਖ
ਹਾਂ, ਇਹ ਤੇ ਹੈਗਾ, ਬਾਕੀ ਗੱਲ ਸਹੀ ਆ।
ਉਹਨਾਂ ਦੇ ਇੱਥੇ ਪਕਾ ਲਿਆ ਯਾਰ, ਪੱਕ ਗਈਆਂ ਵਾ ਰੋਟੀਆਂ ਤੇ ਬਹੁਤ ਬਹੁਤ
ਲਾ, ਟੇਢਾ ਕੀਤਾ। ਆ ਵੇਖ ਲਾ, ਕਮਾਲ ਦੀਦੀ।
ਚਲੋ ਚਲੋ, ਪੱਕ ਗਈਆਂ, ਪੱਕ
ਡਾਕਟਰ ਨੇ।
ਓਏ, ਇੱਧਰ ਵੇਖ ਲੋ।
ਗਈਆਂ, ਕੋਈ ਗੱਲ ਨਹੀਂ। ਸਿਲੰਡਰ ਟੇਢਾ ਕੀਤਾ ਵੀ ਹਾਂ ਚੱਲ ਜਾਂਦਾ ਹੁੰਦਾ, ਹਲਵਾਈ ਟੇਢਾ ਕਰ ਲੈਂਦੇ ਹੁੰਦੇ ਆ।
ਰੱਖੋ ਰੱਖੋ ਉੱਪਰ।
ਜਦੋਂ ਭੱਠੀ ਤੇ ਜਾਂਦਾ ਨਾ, ਉਦੋਂ ਗਰਮ ਪਾਣੀ 'ਚ ਵੀ ਇਹਨੂੰ ਰੱਖੀਦਾ।
ਗਰਮ ਪਾਣੀ 'ਚ ਵੀ ਰੱਖ ਲਈਦਾ। ਬਾਕੀ ਗੱਲ ਇਸ ਟਾਈਮ ਤੇ ਭਾਵੇਂ ਗੈਸ ਥੱਲੇ ਜੰਮੀ ਵੀ ਹੋਵੇ ਹਾਲੀ।
ਜੰਮ ਜਾਂਦੀ ਆ।
ਕਾਤੇ ਆਉਣਾ ਭਲਾ
ਅੱਛਾ ਹਾਂ, ਬਿਲਕੁਲ ਗੱਲ ਸਹੀ ਆ।
ਮੈਂ ਫੋਨ ਤੇ ਅੱਛਾ
ਹਲਾਈ ਚੱਲ, ਹਲਾਈ ਚੱਲ, ਇਹਨੂੰ ਕਰਕੇ ਪਿਆ।
ਕੋਈ ਗੱਲ
ਸਵੇਰੇ ਪਤਾ ਹੁੰਦਾ, ਸਵੇਰੇ ਮੈਨੂੰ ਦੱਸ ਦਿੰਦੇ, ਮੈਂ ਲੈ ਆਉਣਾ ਸੀ ਕਾਦੀਆਂ ਤੋਂ ਸਿਲੰਡਰ।
ਹੈ।
ਅਸੀਂ ਕਾਦੀਆਂ ਤੋਂ ਲੱਦ ਲਿਆਉਣਾ ਸੀ ਫਿਰ।
ਪਰ ਮੈਨੂੰ ਸ਼ੱਕ ਪੈਣ ਡਿਆ ਸੀ ਅੱਜ।
ਮੈਂ ਕਰਦੀਆਂ ਕੇ ਤੋਂ ਨਿਆ ਖਾਣਾ।
ਆਹ।
ਤੇ ਸਵੇਰੇ ਦੱਸ ਦਿੰਦੇ, ਸਾਡੇ ਤੇ ਭਰੇ ਦੋ ਖੱਲੇ ਪਏ ਆ।
ਕਿਉਂ ਕਿਉਂ?
ਦੋ ਪਏ ਮੇਰੇ ਕੋਲ ਘਰੇ ਸਿਲੰਡਰ ਦੋ।
ਜੇ ਸਾਨੂੰ ਪਤਾ ਹੁੰਦਾ ਤਾਂ ਰਾਤੀ ਗੱਡੀ ਗਈ, ਗੱਡੀ 'ਚ ਤਾਂ ਰੱਖ ਕੇ ਲਿਆਉਂਦੇ ਦੋ ਤੁਹਾਡੇ ਕੋਲੋਂ।
ਆਉਣਾ ਹੀ ਮੈਂ ਭਰਾਉਣਾ ਵਾਜਾ ਖਾਲੀ ਆਖਿਆ।
ਇਹ ਵੀ ਗੱਲ ਸਹੀ ਆ ਫਿਰ।
ਅੱਜ ਸਾਨੂੰ ਪਤਾ ਨਹੀਂ ਸਵੇਰੇ ਸੋਚੇ ਮੁੱਕ ਜਾਣਾ ਵਾ।
ਰਾਤੀ ਵੈਸੇ ਗੁਰਮੀਤ ਨਾਲ ਬਹੁਤ ਜ਼ਿਆਦਾ ਮਾੜੀ ਹੋਈ ਵੈਸੇ।
ਮੇਰੀ ਗੱਲ ਸੁਣੋ, ਵਿਚਾਰਾ
ਹਾਂ,
ਚਾਲੂ ਹੋ ਗਿਆ।
ਚੰਗਾ ਭਲਾ ਖਾਂਦਾ ਪੀਂਦਾ, ਰਾਤੀ ਬੰਦ ਕਰਕੇ ਸੁੱਤੇ, ਸਵੇਰ ਨੂੰ
ਭਾਜੀ ਏਦਾਂ ਹੀ ਹਲੇ ਜੋਲੀ ਆ।
ਸੁੱਤੇ ਹੀ ਹਾਂ।
ਮੁੱਕ ਗਿਆ।
ਚੰਗਾ ਭਲਾ ਗੱਲਾਂ ਕਰਦਾ ਕਰਦਾ ਹੀ ਗਾਂਹ ਗਿਆ।
ਉਹ ਹੁਣੇ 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 ਮਿੰਟ 'ਚ ਮੁੱਕ ਗਿਆ ਜੀ। ਹੈ, ਉਹ ਗਿਆ ਜੀ ਮਿੰਟ ਦੇ ਵਿੱਚ।
ਇੱਕ ਬੰਨੇ ਚਾਹ ਧਰੀ, ਇੱਕ ਬੰਨੇ ਰੋਟੀਆਂ ਧਰੀਆਂ, ਮੈਂ ਨਹੀਂ ਕੋਈ ਦੁੱਖ ਹੈਗਾ ਹੀ ਨਹੀਂ।
ਚੱਲ ਮਾੜਾ ਜਿਹਾ।
ਹੈਗਾ ਹੀ ਨਹੀਂ। ਵੈਸੇ ਰਾਤੀ ਤੇਰੇ ਨਾਲ ਬਹੁਤ ਮਾੜੀ ਹੋਈ ਵੈਸੇ, ਹਨਾ?
ਮਨੀ, ਕਿਉਂ ਮੇਰੇ ਜ਼ਖਮਾਂ ਤੇ ਲੂਣ ਪਾਉਂਦੇ ਆ?
ਉਹਨਾਂ ਡੋਸੇ ਵਾਲੇ ਨੇ ਵੱਟ ਕੱਢ ਛੱਡੇ ਕਰਕੇ।
ਬਹੁਤਾ ਹੀ ਸ਼ਾਨਦਾਰ ਡੋਸਾ ਨਾ, ਹੈ ਨਾ?
ਤੇ ਕਿਉਂ ਮੇਰੇ ਜ਼ਖਮਾਂ ਤੇ ਲੂਣ ਪਾਉਂਦੇ ਆ?
ਇਹਦੇ ਨਾਲ ਹੀ ਮੁਰਗੀਆਂ ਲੈ ਲੈ ਤੋੜ ਤੋੜ ਖਾਂਦੇ ਸੀ ਇੱਥੇ, ਤੇ ਗੁਰਮੀਤ ਇੱਥੇ ਬੈਠੀ ਹੁੰਦੀ ਨਾਲ, ਹੋਰ ਸਵਾਦ ਲਾਉਣੇ।
ਆਏ ਹਾਏ, ਵੇਲਾ ਮੈਨੂੰ ਨਹੀਂ ਜ਼ਿਆਦਾ ਸਤਾਉਣ ਡਿਆ ਤੇ ਇਹਨੇ ਖਾਧਾ ਨਹੀਂ।
ਸਟੋਨ ਦੇ ਕੱਲ ਇਹ ਗਰਮੀ ਚਲੇ ਗਈ ਸੀ ਕਿਤੇ
ਮੈਂ ਵੀ ਆ ਗਿਆ ਠੀਕ ਹੀ ਹੈ।
ਨਹੀਂ, ਹਾਂ, ਆਪਣਾ ਵੀ ਖਾ ਲਿਆ।
ਵਾਂਢੇ ਤੇ ਇਹਨੂੰ ਟਾਈਮ ਲੱਗ ਗਿਆ, ਭਾਜੀ ਹੁਣੀ ਆਏ ਕੱਲ, ਫਿਰ ਮੈਸੂਰ ਡੋਸਾ।
ਨਹੀਂ, ਮੈਂ 5 ਮਿੰਟ ਹੋਰ ਖਿਲਾਰ ਲੈਣਾ ਇਹਨਾਂ ਨੂੰ ਵੀ ਮੈਂ ਖਾਂਦੀ, ਤੁਸੀਂ ਮੇਰੇ ਮੂੰਹ ਵੱਲ ਵੇਖੋ, ਪਰ ਫਿਰ ਵੀ ਉਹ ਅੰਸ਼ੂ ਠੀਕ ਨਹੀਂ, ਉਹਨੇ ਨਹੀਂ ਖਾਧੀ।
ਨਹੀਂ,
ਹਾਂ, ਅੱਜ ਠੀਕ ਨਹੀਂ ਸੀ, ਉਹਨੇ ਰੋਟੀ
ਉਹਨੇ ਛੇਤੀ ਰੋਟੀ ਖਾਓ।
ਆਂਦੀ ਮੇਰੇ ਕੋਲ ਮੂੰਹ ਵੱਲ ਵੇਖੋ, ਅਸੀਂ ਉੱਥੇ ਕਹਿੰਦੇ ਇੱਕ ਇੱਕ ਹੋਰ ਆਉਂਦੇ।
ਆਏ ਕਿ ਹੋਰ ਆਉਂਦੇ, ਕੋਈ ਗੱਲ ਨਹੀਂ ਅਸੀਂ।
ਨਹੀਂ, ਤੁਸੀਂ ਕਹਿੰਦੇ ਸੀ ਰੱਜ ਗਏ ਤੇ ਮੈਂ ਕਹਿਣਾ ਸੀ ਮੇਰੇ ਮੂੰਹ ਵੱਲ ਬਹਿ ਕੇ ਵੇਖੋ, ਮੈਂ ਡੋਸਾ ਖਾਣਾ ਇੱਥੇ ਤੁਹਾਡੇ ਸਾਹਮਣੇ।
ਨਹੀਂ, ਇੰਨੇ ਵੀ ਨਹੀਂ ਰੱਜਦੇ ਅਸੀਂ ਵੀ ਮੁੜ ਕੇ ਬੰਦਾ ਕੋਈ ਚੈਲੰਜ ਕਰਦਾ, ਅਸੀਂ ਆਖੇ ਨਹੀਂ ਖਾਣਾ।
ਹਾਂ,
ਅਸੀਂ ਤਾਂ ਰੱਜੇ ਘਰੋਂ ਲੰਗਰ ਨਾਲ ਲੇੜ ਕੇ ਜਾਈਏ ਨਾ, ਤੇ ਚੰਗੇ ਭਲੇ ਵਿਆਹ ਤੇ ਚਾਰ ਪੰਜ ਰੋਟੀਆਂ ਖਾ ਜਾਂਦੇ ਅਸੀਂ।
ਤਾਂ ਵੀ ਖਾ ਲਈਦਾ।
ਵੈਸੇ ਹੋਰ ਕੁਝ ਖਾਈਏ ਨਾ ਖਾਈਏ ਤੇ ਬਾਕੀ ਆ ਇਹ ਦੀਦੀ ਦਾ ਤੇ ਗੁਰਮੀਤ ਦਾ ਫੇਵਰੇਟ ਡੋਸਾ ਜਿਹਨੂੰ ਆਂਦੇ ਆ।
ਤਿੰਨ ਤਿੰਨ ਇਕੱਠੇ ਹੀ।
ਮੈਂ ਤੇ ਆਪ ਬਾਹਰ ਜਾਂਦੀ ਆ ਡੋਸਾ ਬਸ।
ਡੋਸਾ, ਤਿੰਨ ਤਿੰਨ ਡੋਸੇ ਇਹ ਇਹਨਾਂ ਨੇ ਡੋਸੇ ਖਾਣੇ ਹੀ ਖਾਣੇ ਆ ਤਿੰਨ।
ਤਿੰਨ ਤਿੰਨ ਖਾ ਸਕਦੀ ਮੈਂ।
ਮੈਂ ਆਪ ਆਰਾਮ ਨਾਲ ਖਾ ਸਕਦੀ ਹਾਂ।
ਲਓ ਜੀ, ਹਾਂ, ਡੋਸੇ ਖਾਣੇ ਹੀ ਖਾਣੇ ਭਾਵੇਂ ਜੋ ਮਰਜ਼ੀ ਹੋ ਜੇ। ਇਹ ਜਦੋਂ ਸਾਡੇ ਕੋਲ ਸ਼ਹਿਰ ਆਉਣਾ ਉੱਥੇ ਉਹ ਡੋਸਾ ਖਾ ਕੇ ਹੀ ਆਉਣਾ ਉੱਥੋਂ।
ਨਹੀਂ, ਇਹ ਨਹੀਂ ਖਾਣੀ ਮੈਂ।
ਕੁਝ ਖਾਧਾ ਪੀਤਾ ਹੁੰਦਾ ਨਾ ਤੇ ਮੰਮੀ ਦਿਨ ਦਾ ਤਾਂ ਕਰਕੇ, ਤੇ ਜੇ ਭੁੱਖ ਲੱਗੀ ਹੋਵੇ, ਜਿੱਦਾਂ ਆਪਾਂ ਰੋਟੀ ਖਾਣੇ ਸਵੇਰੇ ਜਾਂ ਰਾਤ ਨੂੰ ਹਨਾ, ਭੁੱਖ ਲੱਗੀ ਹੋਵੇ ਤਾਂ ਆਰਾਮ ਨਾਲ ਖਾ ਸਕੀਦਾ ਵਾ।
ਹੂੰ।
ਹਾਂ,
ਗੁਰਮੀਤ, ਹੋ ਗਿਆ ਤੇਰਾ ਗੁਜ਼ਾਰਾ?
ਹੂੰ।
ਬਸ ਕਰ, ਹੁਣ ਨਾ ਖਾਈ ਮੁੰਡੇ ਨੂੰ ਦੇ।
ਆਲੂ ਦਾ ਪਰੌਂਠਾ।
ਮੈਂ ਦੋ ਹੀ ਖਾਧੀਆਂ ਵਾ।
ਬਸ ਕੋਈ ਨਹੀਂ, ਬਾਅਦ ਚ ਖਾ ਲਈ, ਦੋ ਖਾਧੇ ਢਿੱਡ ਢੱਕਣਾ ਹੈ।
ਆ ਵੇਲਾ।
ਮੁੰਡਾ ਵਿਚਾਰਾ ਨਿਆਣਾ ਅਜੇ ਭੁੱਖਾ ਦਾ।
ਆਂਟੀ ਆਂਟੀ ਆਂਦੇ
ਆ ਸੱਸ ਵਾਲੀ, ਆ ਸੱਸ ਵਾਲੀ ਹੋਣੀ ਆਂਦੀ ਬਸ ਕਰ, ਬਸ ਕਰਦੀ।
ਆ ਸੱਸ ਵਾਲੀ ਹੁੰਦੀ ਉਹ ਅੱਜ ਵੀ ਬੱਸ ਕਰ, ਤੇਰਾ ਹੋ ਗਿਆ ਗੁਜ਼ਾਰਾ ਹੁਣ, ਹੁਣ ਨਾ ਖਾ ਰੋਟੀਆਂ ਤੂੰ, ਹੋ ਗਿਆ ਗੁਜ਼ਾਰਾ ਤੇਰਾ, ਬਸ ਰਹਿਣ ਦੇ ਹੁਣ।
ਮੁੰਡੇ ਨੂੰ ਵੀ ਖਵਾ ਲਈਏ। ਆਹ।
ਆਹੋ, ਛੱਡ ਖੜਾ ਹੁਣ ਤੂੰ। ਆਂਟੀ ਆ ਗਿਆ ਫੋਨ ਤੇਰਾ।
ਵੇਲਾ ਨਹੀਂ, ਕੰਮ ਚਲਾ ਹੀ ਲਿਆ ਈ।
ਆਹੋ, ਕੰਮ ਚਲਾ ਹੀ ਲਿਆ ਔਖੇ ਸੌਖੇ ਹੋ ਗਏ ਨਾ, ਹਲਾਲ ਹੋ ਕੇ ਸੈੱਟ ਹੈ।
5 ਮਿੰਟ ਦੀ ਚਾਰ ਆਉਂਦੀ ਬੰਦ ਕਰ ਦੂੰ।
ਹੋਰ ਸੁਣਾ ਕਿੱਦਾਂ?
ਚਲੋ ਜੀ, ਓਕੇ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਤੇ ਮੈਂ ਆ ਗਈ।